ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਹਰੀ ਕਢਾਈ ਦੇ ਸੂਟ ਲੈ ਕੇ ਆਏ ਹਾਂ ਜੀ ਆਪਾਂ ਨਵੇਂ ਡਿਜ਼ਾਈਨ 'ਚ। ਇਹ ਦੇਖੋ, ਮੂਹਰੀਆਂ ਤੇ ਐਵੇਂ ਕਢਾਈ ਆ, ਕੱਟ ਵਰਕ ਕਰਕੇ ਕਢਾਈ ਕਰੀ ਹੋਈ ਆ। ਇਹ ਦੇਖੋ ਜੀ, ਬ੍ਰਾਂਡ ਦਾ ਕੱਪੜਾ ਆਪਣਾ। ਦੇਖੋ, ਸਾਰਾ ਵਧੀਆ ਕੱਪੜਾ ਜੀ, ਵਧੀਆ ਕਾਟਨ ਆ। GURU NANAK BOUTIQUE ਤੋਂ ਬੋਲਦੇ ਹਾਂ ਜੀ, ਪਿੰਡ ਲੰਗ, ਜ਼ਿਲ੍ਹਾ ਪਟਿਆਲਾ। ਕੋਈ ਵੀ ਲਵੇ ਨੇੜੇ ਦੀ ਭੈਣ ਨੇ, ਕਿਸੇ ਨੇ ਵੀ ਲੈਣਾ ਹੋਵੇ, ਦੁਕਾਨ ਤੇ ਆ ਕੇ ਲੈ ਸਕਦੀਆਂ ਨੇ। ਵੀਰੂਪਤੀ ਧਰਮਸ਼ਾਲਾ ਸ਼ਟਰ ਵਾਲੀ ਦੁਕਾਨ ਆ। ਇਹ ਦੇਖੋ ਭੈਣ, ਹੁਣ ਸ਼ਰਟ ਤੇ ਵੀ ਕੱਟ ਵਰਕ ਕਰਵਾਇਆ ਆ। ਦੇਖੋ, ਕੱਟ ਵਰਕ ਹੋਇਆ ਵਾ, ਪੌਂਚਿਆਂ ਤੇ ਵਰਕ ਆ ਐਵੇਂ। ਪੌਂਚਿਆਂ ਤੇ ਵਰਕ ਆ ਗਿਆ। ਬਲੈਕ ਕਲਰ ਆ ਇਹਦੇ ਵਿੱਚ। ਵਧੀਆ ਕਾਟਨ ਆ ਭੈਣ ਸਿਰੇ ਦੀ। ਦੇਖੋ, ਕੋਈ ਰੰਗ ਦਾ ਕੋਈ ਉਹ ਨਹੀਂ ਹੈਗਾ, ਵਧੀਆ ਬ੍ਰਾਂਡ ਦੀ ਕਾਟਨ ਆ। ਆਪਾਂ ਨੇ ਹੁਣ ਪੱਲਿਆਂ ਤੇ ਕੱਟ ਵਰਕ ਵੀ ਕਰਵਾਤਾ। ਇਹ ਦੇਖੋ, ਬਹੁਤ ਵਧੀਆ ਡਿਜੀਟਲ ਪ੍ਰਿੰਟ ਨੇ। ਕੋਈ ਵੀ ਤੁਹਾਨੂੰ ਵਧੀਆ ਲੱਗੇ, ਪਿਕ ਭੇਜ ਕੇ WhatsApp number ਤੇ ਆਰਡਰ ਕਰ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋ। ਬੈਲ ਆਈਕਨ ਨੂੰ ਦਬਾ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵਧੀਆ ਵਧੀਆ, ਜੇ ਤੁਹਾਨੂੰ ਸੂਟ ਵਧੀਆ ਲੱਗਣ। ਇਹ ਬਲੈਕ 'ਚ ਆ ਗਿਆ। ਇਹ ਦੇਖੋ, ਇਹ ਆਪਣਾ ਕਰੀਮ ਕਲਰ 'ਚ ਆ ਗਿਆ, ਆਫ ਵਾਈਟ ਜਿਹਾ, ਇਹ ਬਹੁਤ ਸੋਹਣਾ। ਇਹ ਕਿਸੇ ਵੀ ਲਵੇ ਨੇੜੇ ਦੀ ਭੈਣ ਨੇ ਲੈਣਾ ਹੋਵੇ, ਆ ਕੇ ਸ਼ੌਪ ਤੇ ਲੈ ਸਕਦੀਆਂ ਨੇ। ਲੰਗ ਪਿੰਡ ਤੋਂ ਬੋਲਦੇ ਹਾਂ ਆਪਾਂ। ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ, ਸਾਰਿਆਂ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ। ਇਹ ਦੇਖੋ, ਕਿਸੇ ਨੂੰ ਵੀ ਲੋੜ ਹੋਵੇ ਲੈ ਸਕਦੇ ਹੋ। ਬੈਲ ਆਈਕਨ ਨੂੰ ਦਬਾ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਹ ਦੇਖੋ, ਇਹ ਮੂਹਰੀਆਂ ਤੇ ਕਢਾਈ ਆ ਗਈ ਤੇ ਇਹ ਕੱਟ ਵਰਕ ਕਮੀਜ਼ ਤੇ ਆ ਗਿਆ। ਆਫ ਵਾਈਟ ਕਲਰ 'ਚ, ਇੱਕ ਬਲੈਕ ਕਲਰ 'ਚ ਦਿਖਾਇਆ ਤੁਹਾਨੂੰ, ਇੱਕ ਇਹ ਕਲਰ ਆ ਗਿਆ। ਦੇਖੋ, ਕਲਰ ਸਾਰੇ ਬਹੁਤ ਵਧੀਆ ਨੇ, ਕੱਪੜਾ ਵੀ ਬ੍ਰਾਂਡ ਦਾ। ਇਹ ਦੇਖੋ ਤੁਸੀਂ, ਬ੍ਰਾਂਡ ਦਾ ਕੱਪੜਾ ਐਨ ਵਧੀਆ। ਇਹ ਘੱਟ 'ਚ ਵੀ ਆਉਂਦੇ ਨੇ ਭੈਣੇ, ਦੇਸੀ ਮਾਲ ਵੀ ਆ ਰਿਹਾ ਹੁਣ ਜਿਵੇਂ ਸਸਤੇ 'ਚ, ਪਰ ਆਪਾਂ ਉਹ ਆਪਣੇ ਵਿਕਦਾ ਨਹੀਂ ਹੈਗਾ। ਆਪਾਂ ਤੋਂ ਭੈਣਾਂ ਵਧੀਆ ਹੀ ਮੰਗਦੀਆਂ ਨੇ, ਆਪਾਂ ਵਧੀਆ ਹੀ ਲਿਆਈਦੇ ਨੇ। ਇਹ ਦੇਖੋ, ਇਹ ਮੂਹਰੀਆਂ ਤੇ ਆ ਗਿਆ, ਕਲਰ ਵੀ ਬਹੁਤ ਸੋਹਣਾ ਇਹਦਾ। ਸਾਰੇ ਵਧੀਆ ਕਲਰ ਲੈ ਕੇ ਆਈਦੇ ਨੇ ਚੁਣ ਚੁਣ ਕੇ। ਇਹ ਦੇਖੋ, ਇਹ ਕੱਟ ਵਰਕ ਕਰਾਇਆ ਵਾ। ਇਹ ਦੇਖੋ, ਬਹੁਤ ਵਧੀਆ ਕਲਰ ਨੇ ਇਹਦੇ ਵਿੱਚ, ਰੰਗ ਡਿਜ਼ਾਈਨ ਬਹੁਤ ਵਧੀਆ ਨੇ।
ਕੋਈ ਵੀ ਸੂਟ ਤੁਹਾਨੂੰ ਚਾਹੀਦਾ ਹੋਵੇ, WhatsApp number ਆਪਣਾ ਚੱਲਦਾ ਹੋਊਗਾ, ਪਿਕ ਭੇਜ ਕੇ ਆਰਡਰ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋ। ਇਹ ਦੇਖੋ, ਇੱਕ ਇਹ ਕਲਰ ਆ ਗਿਆ, ਇਹ ਵੀ ਮੂਹਰੇ ਤੇ ਐਵੇਂ ਕਢਾਈ ਆ। ਬਹੁਤ ਸੋਹਣੇ ਕਲਰ ਨੇ, ਸਾਂਟ ਸਾਂਟ ਕੇ ਲੈ ਕੇ ਆਈਦੇ ਨੇ। ਇਹ ਤਿਆਰ ਕਰਾਏ ਨੇ ਸਾਰੇ ਦੁਕਾਨ ਵਾਲਿਆਂ ਨੇ। ਇਹ ਦੇਖੋ, ਇਹਦੇ ਤੇ ਵੀ ਕੱਟ ਵਰਕ ਹੋਇਆ ਵਾ। ਪਹਿਲਾਂ ਬਿਨਾਂ ਕੱਟ ਵਰਕ ਤੋਂ ਤੇ ਹੁਣ ਇਹ ਕੱਟ ਵਰਕ ਨਾਲ ਆਏ ਨੇ ਸਾਰੇ। ਆਪਣੀ ਘਰ 'ਚ ਸ਼ੌਪ ਆ, ਕਿਸੇ ਨੇ ਵੀ ਆਉਣਾ ਹੋਵੇ ਆ ਕੇ ਸ਼ੌਪ ਤੇ ਵੀ ਲੈ ਸਕਦੇ ਨੇ, ਨੇੜੇ ਨੇੜੇ ਦੀਆਂ ਭੈਣਾਂ। ਇਹਦੀ ਇਹ ਸਲਵਾਰ ਆ ਗਈ, ਮਸਟਰਡ ਕਲਰ ਹੈ ਇਹਦਾ। ਜਮੀ ਮਲਾਈ ਵਰਗਾ ਕੱਪੜਾ ਪਿਆ, ਬਹੁਤ ਵਧੀਆ ਕਾਟਨ ਆ ਭੈਣੇ। ਇਹ ਦੇਖੋ, ਸੈਲਫ ਪ੍ਰਿੰਟ ਬਣੀ ਹੋਈ ਹੈ ਵਿੱਚ। ਬਹੁਤ ਵਧੀਆ ਕਾਟਨ ਦਾ ਮਾਲ ਆਇਆ ਹੁਣ ਨਵਾਂ। ਪਹਿਲਾਂ ਬਿਨਾਂ ਕੱਟ ਵਰਕ ਤੋਂ ਤੇ ਹੁਣ ਕੱਟ ਵਰਕ ਨਾਲ ਆਇਆ। ਇਹ ਦੇਖੋ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਪਿਕ ਭੇਜ ਕੇ ਆਰਡਰ ਕਰ ਸਕਦੇ ਹੋ, ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਬੈਲ ਆਈਕਨ ਦਬਾ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਪਿਕ ਭੇਜ ਕੇ ਆਪਣਾ ਸੂਟ ਆਰਡਰ ਕਰ ਸਕਦੀ ਹੋ। ਦੇਖੋ, ਸਤਿ ਸ੍ਰੀ ਅਕਾਲ।